ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਦਰਸ਼ਕ ਵੀਰ ਭੈਣ ਭਰਾ ਜਿੰਨੇ ਵੀ ਚੈਨਲ ਵੈਦਰ ਬਾਏ Saminder ਦੇਖ ਰਹੇ ਨੇ, ਲਗਾਤਾਰ ਵੀਡੀਓਜ਼ ਨੂੰ ਪਿਆਰ ਦੇ ਰਹੇ ਨੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੁੜ ਤੋਂ ਸਵਾਗਤ ਕਰਦੇ ਹਾਂ ਜੀ ਅੱਜ ਦੀ ਰਾਤ ਦੀ ਮੌਸਮ ਦੀ ਅਪਡੇਟ ਵਿੱਚ। ਤੇ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਅਤੇ ਨਾਲ ਲੱਗਦੇ ਹਰਿਆਣੇ ਦੇ ਵੱਲੋਂ ਇੱਕ ਸਿਸਟਮ ਐਂਟਰ ਕਰ ਰਿਹਾ ਹੈ, ਜੋ ਕਿ ਦੱਖਣ ਪੂਰਬੀ ਪੰਜਾਬ ਤੋਂ ਐਂਟਰ ਕਰ ਰਿਹਾ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਵਿੱਚ ਅੱਜ ਰਾਤ ਮੀਂਹ ਦੀ ਉਮੀਦ ਸਾਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕੀਤੀ ਜਾਵੇ ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਦੱਖਣ ਪੂਰਬੀ ਬੈਲਟ ਤੋਂ ਇਹ ਸਿਸਟਮ ਐਂਟਰ ਕੀਤਾ, ਜਿਹਦੇ ਵਿੱਚ ਜ਼ਿਲ੍ਹੇ ਜਿਹੜੇ ਆ ਰਹੇ ਨੇ ਉਹ ਖਾਸ ਤੌਰ ਤੇ ਬਠਿੰਡਾ, ਮਾਨਸਾ, ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਥੋੜ੍ਹਾ ਬਹੁਤਾ ਇਲਾਕਾ ਮਲੇਰਕੋਟਲੇ ਦਾ, ਥੋੜ੍ਹਾ ਬਹੁਤਾ ਇਲਾਕਾ ਮੋਹਾਲੀ ਦਾ, ਚੰਡੀਗੜ੍ਹ ਦਾ। ਇਹਨਾਂ ਇਲਾਕਿਆਂ ਦੇ ਵਿਚਕਾਰ ਸਾਨੂੰ ਉਮੀਦ ਜਾਗ ਰਹੀ ਹੈ ਕਿ ਮੀਂਹ ਹੋਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਤਾਂ ਇਹਨਾਂ ਇਲਾਕਿਆਂ ਦੇ ਵਿਚਕਾਰ ਜ਼ਿਆਦਾ ਚਾਂਸ ਨੇ ਬੂੰਦਾਬਾਂਦੀ, ਗਰਜ ਚਮਕ ਤੇ ਤੇਜ਼ ਹਵਾ ਚੱਲਣ ਦੇ। ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਥੋੜ੍ਹੀ ਬਹੁਤੀ ਛਾਏਗੀ ਲਗਭਗ ਅੱਧ ਰਾਤ ਤੋਂ ਬਾਅਦ, ਪਰ ਮੀਂਹ ਦੀ ਉਮੀਦ <clears throat> ਬਾਕੀ ਪੰਜਾਬ ਦੇ ਵਿੱਚ ਬਣਦੀ ਦਿਖਾਈ ਨਹੀਂ ਦੇ ਰਹੀ। ਗੱਲ ਕੀਤੀ ਜਾਵੇ ਤਾਂ ਹਾਲਾਤ ਨੇ ਜਿਹੜੇ ਉਹ ਠੀਕ ਠਾਕ ਨੇ ਬਾਕੀ ਪੰਜਾਬ ਦੇ ਵਿੱਚ। ਤਾਪਮਾਨ ਜਿਹੜੇ ਫਿਲਹਾਲ ਹਜੇ ਵੀ 7 ਵੱਜ ਚੁੱਕੇ ਨੇ, 30 ਡਿਗਰੀ ਤੋਂ ਉੱਪਰ ਹੀ ਚੱਲ ਰਹੇ ਨੇ ਤੇ ਅੱਜ ਰਾਤ ਦੇ ਐਵਰੇਜ ਤਾਪਮਾਨ ਜਿਹੜੇ ਉਹ 22 ਤੋਂ 25 ਡਿਗਰੀ ਤੱਕ ਬਣੇ ਰਹਿਣਗੇ। ਗਰਮੈਸ਼ ਦਾ ਮਾਹੌਲ ਬਰਕਰਾਰ ਰਹੇਗਾ, ਕਿਉਂਕਿ ਹਾਲਾਤ ਨੇ ਜਿਹੜੇ ਉਹ ਕਾਫੀ ਹੱਦ ਤੱਕ ਸਾਨੂੰ ਗਰਮੀ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪੂਰਬ ਦੀ ਹਵਾ ਪੰਜਾਬ ਦੇ ਉੱਪਰ ਲਗਾਤਾਰ ਚੱਲ ਰਹੀ ਹੈ ਤੇ ਜਦੋਂ ਵੀ ਦੱਖਣ ਪੂਰਬ ਦੀ ਹਵਾ ਚੱਲਦੀ ਹੈ ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਨਾਰਮਲ ਨਾਲੋਂ 2 ਤੋਂ 3 ਡਿਗਰੀ ਤਾਪਮਾਨ ਵੱਧ ਜਾਂਦਾ ਹੈ, ਜੋ ਕਿ ਸਾਨੂੰ ਹੁਣ ਆਮ 2-3 ਦਿਨਾਂ ਤੋਂ ਦੇਖਣ ਨੂੰ ਮਿਲ ਰਿਹਾ ਤੇ ਆਉਂਦੇ 2-3 ਦਿਨ ਇਸੇ ਤਰੀਕੇ ਦਾ ਮਾਹੌਲ ਰਾਤ ਦੇ ਸਮੇਂ ਬਣਿਆ ਰਹੇਗਾ। ਅੱਜ ਰਾਤ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ 5-6 ਜ਼ਿਲ੍ਹੇ ਜਿਹੜੇ ਨੇ ਪ੍ਰਭਾਵਿਤ ਹੋ ਸਕਦੇ ਨੇ ਮੀਂਹ ਬੂੰਦਾਬਾਂਦੀ ਦੇ ਨਾਲ, ਪਰ ਅਗਰ ਹਵਾ ਦਾ ਰੁੱਖ ਬਦਲਦਾ ਹੈ ਤਾਂ ਕਿਤੇ ਨਾ ਕਿਤੇ ਸਿਸਟਮ ਵੀ ਆਪਣਾ ਰੁੱਖ ਬਦਲ ਸਕਦੇ ਨੇ, ਸਿਸਟਮ ਵੀ ਚੇਂਜ ਹੋ ਸਕਦੇ ਨੇ। ਤਾਂ ਅਜਿਹੇ ਦੇ ਵਿੱਚ ਕੋਈ ਵੱਡੀ ਪੱਕੀ ਗਰੰਟੀ ਨਹੀਂ ਹੈ ਕਿ ਇਹਨਾਂ ਇਲਾਕੇ ਵਿੱਚ ਪੱਕਾ ਬਹੁਤ ਭਾਰੀ ਮੀਂਹ ਹੋਵੇਗਾ। ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਹਾਂ, ਥੋੜ੍ਹੀ ਬਹੁਤੀ ਬੂੰਦਾਬਾਂਦੀ ਅਗਰ ਹੁੰਦੀ ਤਾਂ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਕਣਕ ਦੀ ਵਾਢੀ ਦਾ ਸਮਾਂ ਚੱਲ ਰਿਹਾ ਤੇ ਅਗਰ ਕੋਈ ਭਾਰੀ ਤੇਜ਼ ਹਨੇਰੀ ਮੀਂਹ ਝੱਖੜ ਪੈਂਦਾ ਹੈ ਤਾਂ ਨੁਕਸਾਨ ਕਣਕ ਦਾ, ਨੁਕਸਾਨ ਕਣਕ ਕਿਸਾਨਾਂ ਦਾ ਹੀ ਹੋਵੇਗਾ। ਬਾਕੀ ਸਵੇਰ ਦੀ ਅਪਡੇਟਸ ਲੈ ਕੇ ਚੈਨਲ ਦੇ ਉੱਪਰ ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਜੀ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ।